ਗੁਰੂ ਨਾਨਕ ਤੋਂ ਪਹਿਲਾਂ ਬਾਬਾ ਫਰੀਦ ਜੀ ਨੂੰ ਪੰਜਾਬੀ ਦਾ ਪਹਿਲਾ ਪ੍ਰਮਾਣਿਕ ਕਵੀ ਮੰਨਿਆ ਜਾਂਦਾ ਹੈ। 112 ਸ਼ਲੋਕ, ਚਾਰ ਸ਼ਬਦ, ਦੋ ਰਾਗ ਆਸਾ ਵਿੱਚ, ਦੋ ਰਾਗ ਸੂਹੀ ਵਿੱਚ ਉਹਨਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਤੇ ਬਾਬਾ ਫਰੀਦ ਦੀ ਵੰਨ ਸੁਵੰਨਤਾ ਬੜੀ ਵੱਖਰੀ ਹੈ। ਉਹ ਇੱਕ ਵਿਸ਼ੇ ਤੇ ਗੱਲ ਨਹੀਂ ਕਰਦੇ। ਇਹ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਬਾਣੀ ਦੇ ਵਿੱਚ ਸਿਰਫ ਸ਼ਰ੍ਹਾ ਦੀ ਪਾਬੰਦੀ ਹੈ। ਉਹ ਕਹਿੰਦੇ, "ਬੇਨਮਾਜ਼ਾ ਕੁੱਤਿਆ ਇਹ ਨਾ ਭਲੀ ਰੀਤ, ਕਬਹੂੰ ਚਲ ਨਾ ਆਇਓ ਪੰਜੇ ਵਕਤ ਮਸੀਤ।" ਲੱਗਦਾ ਤਾਂ ਨਮਾਜ਼ ਪੜ੍ਹਾ ਰਹੇ, ਨਮਾਜ਼ ਨਹੀਂ ਪੜ੍ਹਾ ਰਹੇ। ਉਹ ਤਾਂ ਇਹ ਵੀ ਕਹਿ ਰਹੇ, "ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਉਹ ਦੇਹੀ ਰੋਗ ਨਾ ਲੱਗੀ, ਪੱਲੇ ਸਭ ਕਿਛ ਪਾਏ।" ਉਹ ਤਾਂ ਇਹ ਵੀ ਕਹਿ ਰਹੇ। ਉਹ ਤਾਂ ਕਹਿੰਦੇ, "ਇਕਨਾ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ, ਹਿਆਉ ਨਾ ਕਹੀ ਠਾਏ, ਮਾਣਕ ਸਭ ਅਮੋਲ ਵੇ।" ਉਹ ਤਾਂ ਕਹਿੰਦੇ, ਕਿਸੇ ਦੇ ਦਿਲ ਨੂੰ ਸੱਟ ਨਾ ਪਹੁੰਚਾਈਂ। ਮਨੁੱਖਤਾ ਦਾ ਪਾਠ ਪੜ੍ਹਾ ਰਹੇ, ਸ਼ਰ੍ਹਾ ਦੀ ਗੱਲ ਕਰ ਰਹੇ ਹਾਂ। ਇਹੀ ਸੂਫੀਜ਼ਮ ਜਦੋਂ ਅੱਗੇ ਜਾਂਦਾ ਹੈ, ਬੁੱਲ੍ਹੇ ਸ਼ਾਹ ਸ਼ਰ੍ਹਾ ਦੀ ਧੱਜੀਆਂ ਉਡਾ ਦਿੰਦਾ। ਉਹ ਕਹਿੰਦਾ, "ਭੱਠ ਨਮਾਜ਼ਾਂ ਚਿੱਕੜ ਰੋਜ਼ੇ, ਕਲਮੇ ਤੇ ਫਿਰ ਗਈ ਸਿਆਹੀ, ਬੁੱਲ੍ਹੇ ਸ਼ਾਹ ਸ਼ੋਹ ਅੰਦਰੋਂ ਮਿਲਿਆ, ਭੁੱਲੇ ਫਿਰੇ ਲੁਕਾਈ।" ਕਹਿੰਦਾ, ਇਹਨਾਂ ਨਮਾਜ਼ਾਂ ਦੀ ਲੋੜ ਨਹੀਂ ਹੈ, ਰੋਜ਼ੇ ਰੱਖਣ ਦੀ ਜ਼ਰੂਰਤ ਨਹੀਂ ਹੈ। ਬੁੱਲ੍ਹਿਆ ਕੀ ਜਾਣਾ ਮੈਂ ਕੌਣ। ਉਹਦਾ ਜਿਹੜਾ ਸੂਫੀਜ਼ਮ ਹੈ, ਉਹ ਬਾਬਾ ਫਰੀਦ ਦੇ ਵਿਰੋਧ ਵਿੱਚ ਨਹੀਂ ਖੜ੍ਹਾ, ਮਾਫ ਕਰਨਾ। ਅਸੀਂ ਕਈ ਵਾਰੀ ਸਮਝਦੇ ਹਾਂ ਵਿਰੋਧ ਜਾਪਦਾ ਹੈ, ਵਿਰੋਧ ਭਾਸਦਾ ਹੈ, ਪਰ ਵਿਰੋਧ ਹੁੰਦਾ ਨਹੀਂ ਹੈ। ਇੱਕ ਪਾਸੇ ਗੁਰੂ ਅਰਜਨ ਦੇਵ ਜੀ ਸ਼ਾਂਤੀ ਦੇ ਪੁੰਜ ਹੈ, ਤੱਤੀ ਤਵੀ ਤੇ ਬੈਠੇ ਹੈ, ਕਹਿੰਦੇ, "ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।" ਪਰ ਗੁਰੂ ਗੋਬਿੰਦ ਸਿੰਘ ਜੀ ਤਾਂ ਇਹ ਨਹੀਂ ਕਹਿੰਦੇ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, "ਚੋ ਕਾਰਦ ਹਮਾ ਹੂਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ।" ਉਹ ਜ਼ਫਰਨਾਮਾ ਚ ਇਹ ਗੱਲ ਕਹਿ ਰਹੇ। ਉਹ ਤਾਂ ਕਹਿੰਦੇ ਤਲਵਾਰ ਨੂੰ ਚੁੱਕਣਾ ਹਲਾਲ ਹੈ, ਗੁਰੂ ਅਰਜਨ ਦੇਵ ਜੀ ਨੇ ਤਾਂ ਨਹੀਂ ਚੁੱਕੀ। ਹੁਣ ਅਸੀਂ ਕਿਸ ਪਾਸੇ ਜਾਈਏ? ਅਸੀਂ ਸ਼ਾਂਤੀ ਵਾਲੇ ਪਾਸੇ ਜਾਈਏ ਕਿ ਅਸੀਂ ਯੁੱਧ ਵਾਲੇ ਪਾਸੇ ਜਾਈਏ? ਹੁਣ ਇੱਕ ਪ੍ਰਸ਼ਨ ਹੈ, ਲੱਗਦਾ ਹੈ ਕਿ ਇਹ ਨਾ ਪ੍ਰਤੀਕੂਲ ਹੈ, ਇਹ ਵਿਰੋਧਤਾ ਨਹੀਂ ਹੈ, ਇੱਕ ਦੂਜੇ ਦੇ ਪੂਰਕ ਹੈ ਚੀਜ਼ਾਂ। ਪ੍ਰਤੀਕੂਲ ਪ੍ਰਸਥਿਤੀਆਂ ਵਿੱਚ ਸਬਰ ਬਣਾ ਕੇ ਰੱਖਣਾ, ਇਹ ਵੀ ਆਪਣੀ ਤਰ੍ਹਾਂ ਦੀ ਇੱਕ ਲੜਾਈ ਹੋਇਆ ਕਰਦੀ ਹੈ। ਜਦੋਂ ਡੋਲਾਣ ਦੀ ਕੋਸ਼ਿਸ਼ ਕੀਤੀ ਜਾਏ ਤੇ ਡੋਲੇ ਨਾ ਕੋਈ। ਪਿੱਛੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਲੰਘਿਆ, ਡੋਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪਰ ਨਹੀਂ ਡੋਲਦੇ। ਕਬੀਰ ਜੀ ਕਹਿੰਦੇ ਆ, "ਮਨ ਨਾ ਡਰੇ ਤਨ ਕਾਹੇ ਕੋ ਡਰਾਏ।" ਹੁਣ ਉਹਨਾਂ ਦੀ ਜਿਹੜੀ ਸੰਵੇਦਨਾ ਹੈ, ਉਹ ਜਿਹੜਾ ਕੁਝ ਦੱਸ ਰਹੇ ਆ ਸਾਨੂੰ, ਇਹ ਸਾਰਾ ਦਾ ਸਾਰਾ ਗੁਰਮਤਿ ਵਿਚਾਰਧਾਰਾ ਦੇ ਵਿੱਚ, ਉਹਨਾਂ ਦੀ ਪ੍ਰਸੰਗਤਾ ਦੇ ਵਿੱਚ ਇਹ ਸਾਰਾ ਅੱਗੇ ਕੰਟੀਨਿਊ ਹੁੰਦਾ। ਹੁਣ ਬੁੱਲ੍ਹੇ ਸ਼ਾਹ ਦੀ ਜਿਹੜੀ ਗੱਲ ਹੈ, ਹੁਣ ਦੇਖੋ, ਇਹ ਨਹੀਂ ਕਿ ਉਹਨੂੰ ਵਿਰੋਧ ਨਹੀਂ ਹੋਇਆ, ਉਹਨੂੰ ਕਾਫਰ ਕਿਹਾ ਗਿਆ। ਕਹਿੰਦੇ, "ਬੁੱਲ੍ਹਿਆ, ਤੈਨੂੰ ਕਾਫਰ ਕਾਫਰ ਆਖਦੇ, ਤੂੰ ਆਖੋ ਆਖੋ ਆਖ, ਇਸ ਕਾਫਰ ਪੁਣੇ ਦੇ ਇਲਜ਼ਾਮ ਤੋਂ ਡਰ ਨਾ ਜਾਈਂ, ਸੱਚ ਦਾ ਰਾਹ ਨਾ ਛੱਡੀਂ।"
ਧਰਮਸ਼ਾਲ ਧੜ ਵੀ ਰਹਿੰਦੇ, ਠਾਕਰ ਦੁਆਰੇ ਠੱਗ, ਰਹਿਣ ਕੁਸੱਤੀ ਮਸੀਤੀ ਅੰਦਰ ਤੇ ਆਸ਼ਿਕ ਰਹਿਣ ਅਲੱਗ। ਹੁਣ ਉਹ ਆਸ਼ਿਕੀ ਦੀ ਗੱਲ ਕਰਦਾ, ਉਹ ਆਸ਼ਿਕੀ ਕਿਹੜੀ ਹੈ? ਉਹ ਉਹੀ ਆਸ਼ਿਕੀ ਹੈ ਜਿਹੜੀ ਬਾਬਾ ਫਰੀਦ ਕਹਿ ਰਹੇ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਕਹਿੰਦਾ ਉਹ ਕੱਚੇ ਆਸ਼ਿਕ ਹੈ ਜਿਹਨਾਂ ਦੇ ਦਿਲ ਵਿੱਚ ਹੋਰ ਹੈ ਤੇ ਮੁਖ ਵਿੱਚ ਹੋਰ ਹੈ। ਇਹ ਉਹੀ ਆਸ਼ਿਕੀ ਹੈ, ਬਾਬਾ ਫਰੀਦ ਦੀ ਆਸ਼ਿਕੀ, ਜਿਹੜੀ ਆਪਣੇ ਖੁਦਾ ਦੇ ਨਾਲ ਹੈ, ਖੁਦਾ ਦੇ ਨਾਲ ਪ੍ਰਤੀਬੱਧਤਾ ਹੈ, ਲੋਕਾਂ ਦੇ ਪ੍ਰਤੀ ਪ੍ਰਤੀਬੱਧਤਾ ਹੈ, ਉਹ ਜਿਹੜੀ ਪ੍ਰਤੀਬੱਧਤਾ ਬੁੱਲ੍ਹੇ ਸ਼ਾਹ 'ਚ ਵੀ ਨਜ਼ਰ ਆਉਂਦੀ ਹੈ। ਜੇ ਉਹ ਨਹੀਂ ਤੇ ਉਹ ਇਹ ਗੱਲ ਕਦੇ ਨਾ ਕਹਿੰਦੇ। ਜੇ ਬੁੱਲ੍ਹੇ ਸ਼ਾਹ ਅੱਲਾ ਤੋਂ ਮਨਸੂਖ ਹੁੰਦੇ, ਅੱਲਾ ਤੋਂ ਬੇਮੁਖ ਹੁੰਦੇ, ਤੇ ਗੱਲ ਕਦੇ ਨਾ ਕਹਿੰਦੇ, ਹੋਰ ਨਹੀਂ ਸਭੇ ਗਲੜੀਆਂ, ਇੱਕ ਅੱਲਾ ਅੱਲਾ ਦੀ ਗੱਲ, ਕੁਝ।